ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਹੈ ਤੁਸੀਂ ਸਾਰੇ ਚੜ੍ਹਦੀ ਕਲਾ ਵਿੱਚ ਹੋਵੋਗੇ। ਤੁਹਾਡਾ ਮੇਰੇ ਚੈਨਲ Preet boutique ਤੇ ਬਹੁਤ ਸਵਾਗਤ ਹੈ। ਅੱਜ ਆਪਾਂ ਤੁਹਾਨੂੰ ਜਿਹੜੇ ਸੂਟ ਦਿਖਾਵਾਂਗੇ, ਉਹਨਾਂ ਦਾ ਨੈਕ ਡਿਜ਼ਾਈਨ ਬਣਿਆ ਹੋਏਗਾ। ਠੀਕ ਹੈ ਜੀ, ਆਪਣਾ ਜਿਹੜਾ ਜਿਹੜਾ ਵੀ ਤੁਹਾਨੂੰ ਸੂਟ, ਕਲਰ, ਡਿਜ਼ਾਈਨ ਪਸੰਦ ਆਉਂਦਾ ਹੈ, ਆਪਣਾ ਦਿੱਤੇ ਹੋਏ ਨੰਬਰ ਤੇ ਮੈਸੇਜ ਕਰਕੇ ਆਪਣਾ ਆਰਡਰ ਪਲੇਸ ਕਰ ਸਕਦੇ ਹੋ। ਬਾਕੀ ਜੇ ਅਗਰ ਤੁਸੀਂ ਇਹ ਡਿਜ਼ਾਈਨ ਕਿਸੇ ਹੋਰ ਫੈਬਰਿਕ ਤੇ ਕਰਵਾਉਣਾ, ਉਹ ਵੀ ਕਰਵਾ ਸਕਦੇ ਹੋ, ਕਿਉਂਕਿ ਆਪਣੇ ਕੋਲ ਹਰ ਤਰ੍ਹਾਂ ਦੇ ਫੈਬਰਿਕ ਅਵੇਲੇਬਲ ਆ, ਹਰ ਤਰ੍ਹਾਂ ਦਾ ਆਪਣੇ ਕੋਲ ਵਰਕਰ ਅਵੇਲੇਬਲ ਆ। ਆਪਣੇ ਅਕੋਰਡਿੰਗ ਕੋਈ ਵੀ ਸੂਟ ਤੁਸੀਂ ਕਸਟਮਾਈਜ਼ ਕਰਾ ਸਕਦੇ ਹੋ। ਬਾਕੀ ਜੀ, ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਆਪਾਂ ਤੁਹਾਨੂੰ ਇੱਕ ਰਿਕੁਐਸਟ ਕਰਦੇ ਹਾਂ, ਜਿਨ੍ਹਾਂ ਨੇ ਹਜੇ ਚੈਨਲ ਮੇਰਾ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ। ਫਸਟ ਜਿਹੜਾ ਸੂਟ ਹੋਏਗਾ, ਇਹ ਮਸਲੀਨ ਕਾਟਨ ਤੇ ਹੋਏਗਾ, ਗ੍ਰੇ ਸ਼ੇਡ 'ਚ ਹੋਏਗਾ, ਨੀਚੇ ਨੂੰ ਕਲੀਆਂ ਜਾਂਦੀਆਂ ਹੋਣਗੀਆਂ, ਨਾਲ ਦੁਪੱਟੇ ਤੇ ਵੀ ਵਰਕ ਕੀਤਾ ਹੋਏਗਾ। ਇਹਦੇ ਵਿੱਚ ਆਪਣੇ ਕੋਲ ਚਾਰ ਕਲਰ ਅਵੇਲੇਬਲ ਆ। ਨੈਕਸਟ ਆਪਣਾ ਚਾਕਲੇਟ ਕਾਟਨ 'ਚ ਸੂਟ ਹੋਏਗਾ, ਨਾਲ ਡਿਜ਼ਾਈਨਰ ਦੁਪੱਟਾ ਹੋਏਗਾ, ਦੁਪੱਟੇ ਤੇ ਫੋਰ ਸਾਈਡ ਲੇਸ ਲੱਗੀ ਹੋਏਗੀ ਤੇ ਨੀਚੇ ਘੇਰੇ ਤੇ ਵੀ ਕੰਮ ਕੀਤਾ ਹੋਏਗਾ। ਹਰ ਇੱਕ ਸੂਟ ਵਿੱਚ ਆਪਣੇ ਕੋਲ ਚਾਰ ਕਲਰ ਅਵੇਲੇਬਲ ਹੁੰਦੇ ਆ, ਚਾਰ ਤੋਂ ਪੰਜ, ਛੇ ਕਲਰ ਆਲਮੋਸਟ ਅਵੇਲੇਬਲ ਹੁੰਦੇ ਆ। ਰੈੱਡ ਸੂਟ ਵਿੱਚ ਵੀ ਮਸਲੀਨ ਕਾਟਨ 'ਚ ਹੀ ਹੋਏਗਾ, ਨਾਲ ਦੁਪੱਟਾ ਜਿਹੜਾ ਆ ਇਹ 'ਤੇ ਕਟਵਰਕ ਦਾ ਕੰਮ ਕੀਤਾ ਹੋਏਗਾ। ਆਪਣੇ ਕੋਲ ਸਟਿਚਿੰਗ ਵੀ ਅਵੇਲੇਬਲ, ਅਗਰ ਤੁਸੀਂ ਸਟਿਚ ਕਰਾਉਣਾ ਚਾਹੁੰਦੇ ਹੋ ਉਹ ਵੀ ਕਰਾ ਸਕਦੇ ਹੋ, ਅਗਰ ਅਨਸਟਿਚ ਬਾਈ ਕਰਨਾ ਚਾਹੁੰਦੇ ਹੋ ਉਹ ਵੀ ਕਰ ਸਕਦੇ ਹੋ। ਇਹ ਵੀ ਸੇਮ ਜੀ ਮਸਲੀਨ ਕਾਟਨ ਦੇ ਫੈਬਰਿਕ 'ਚ ਹੀ ਜਿਹੜਾ ਨੀਲੇ ਰੰਗ ਦਾ ਸੂਟ ਆ। ਨੈਕਸਟ ਜਿਹੜਾ ਮਸਟਰਡ ਸ਼ੇਡ ਵਿੱਚ ਆ, ਇਹ ਹੋਏਗਾ ਆਪਣੇ ਕੋਲ ਚਾਕਲੇਟ ਕਾਟਨ ਦੇ ਵਿੱਚ। ਠੀਕ ਹੈ ਜੀ, ਇਹਦੇ ਘੇਰੇ ਤੇ ਵੀ ਨਾਲ ਲੇਸ ਦਾ ਕੰਮ ਕੀਤਾ ਤੇ ਕਲੀਆਂ ਨੀਚੇ ਨੂੰ ਜਾਂਦੀਆਂ ਤੇ ਨਾਲ ਫੋਰ ਸਾਈਡ ਦੁਪੱਟੇ ਤੇ ਕੰਮ ਕਰਕੇ ਨਾਲ ਜਿਹੜਾ ਆ ਲੇਸ ਦਾ ਕੰਮ ਕੀਤਾ ਹੋਇਆ ਆ। ਠੀਕ ਹੈ ਜੀ, ਇਹਨਾਂ ਦੇ ਵਿੱਚ ਫੈਬਰਿਕ ਇਹਦਾ ਸੇਮ ਰਹੇਗਾ ਮਹਿੰਦੀ 'ਚ, ਬਸ ਗਲੇ ਦਾ ਡਿਜ਼ਾਈਨ ਚੇਂਜ ਹੋਏਗਾ। ਤੁਸੀਂ ਆਪਣੇ ਅਕੋਰਡਿੰਗ ਕੋਈ ਵੀ ਕਲਰ ਡਿਜ਼ਾਈਨ ਸਿਲੈਕਟ ਕਰਕੇ ਦਿੱਤੇ ਹੋਏ ਨੰਬਰ ਤੇ ਜਲਦੀ ਤੋਂ ਜਲਦੀ ਸਕਰੀਨਸ਼ਾਟ ਭੇਜ ਕੇ ਆਪਣਾ ਆਰਡਰ ਪਲੇਸ ਕਰ ਸਕਦੇ ਹੋ। ਨੈਕਸਟ ਜਿਹੜਾ ਆਹ ਵਾਲਾ ਸੂਟ ਮਹਿੰਦੀ ਕਲਰ 'ਚ ਆ, ਇਹਦੇ ਤੇ ਵਰਕ ਬਾਟਮ ਤੇ ਵੀ ਕੀਤਾ ਹੋਏਗਾ ਤੇ ਨਾਲ ਫੋਰ ਸਾਈਡ ਜਿਹੜਾ ਆ ਫਲਾਵਰ ਦਾ ਕੰਮ ਦੁਪੱਟੇ ਤੇ ਕੀਤਾ ਹੋਏਗਾ। ਠੀਕ ਹੈ ਜੀ, ਨੈਕਸਟ ਆ ਪਿੰਕ ਕਲਰ ਦਾ, ਇਹਦੇ 'ਚ ਵੀ ਫਲਾਵਰਸ ਦਾ ਕੰਮ ਕੀਤਾ। ਇਹਦੇ ਵਿੱਚ ਵੀ ਆਪਣੇ ਕੋਲ ਕਲਰ ਹੈਗੇ ਆ, ਤੁਸੀਂ ਇਹ 'ਚੋਂ ਵੀ ਕੋਈ ਪਸੰਦ ਆਉਂਦਾ ਇਹ ਵੀ ਦੱਸ ਸਕਦੇ ਹੋ। ਬਾਕੀ ਆਪਣੇ ਕੋਲ ਵਰਲਡ ਵਾਈਡ ਸ਼ਿਪਿੰਗ ਵੀ ਅਵੇਲੇਬਲ, ਅਗਰ ਤੁਸੀਂ ਬਾਏ ਕਰਨਾ ਚਾਹੁੰਦੇ ਆ, ਕਿਤੇ ਵੀ ਬੈਠੇ ਆ ਤੁਸੀਂ ਬਾਏ ਕਰ ਸਕਦੇ ਹੋ। ਨੈਕਸਟ ਆ ਲਵੈਂਡਰ ਸ਼ੇਡ ਹੈ, ਇਹਦੇ ਵਿੱਚ ਜਿਹੜਾ ਬਾਟਮ ਤੇ ਵਰਕ ਕੀਤਾ ਹੈ ਤੇ ਨਾਲ ਫੋਰ ਸਾਈਡ ਦੁਪੱਟੇ ਤੇ ਵੀ ਫਲਾਵਰਸ ਦਾ ਕੰਮ ਕੀਤਾ ਹੋਇਆ ਹੈ। ਨੈਕਸਟ ਜਿਹੜਾ ਆਪਣੇ ਕੋਲ ਇਹ ਸੂਟ ਰਹੇਗਾ, ਇਹ ਤੇ ਹੈਂਡ ਵਰਕ ਦਾ ਕੰਮ ਕੀਤਾ ਹੋਏਗਾ, ਫੁੱਲ ਹੈਵੀ ਨੈਕ ਬਣਿਆ ਆ, ਨਾਲ ਜਿਹੜਾ ਘੇਰੇ ਤੇ ਵੀ ਹੈਵੀ ਵਰਕ ਦਾ ਕੰਮ ਕੀਤਾ ਹੋਇਆ ਆ। ਬਾਕੀ ਜੀ ਬਾਟਮ ਤੇ ਵੀ ਜਿਹੜਾ ਵਰਕ ਕੀਤਾ ਹੋਇਆ ਆ। ਅਗਰ ਤੁਸੀਂ ਇਹ ਵਾਲਾ ਵਰਕ ਕਿਸੇ ਹੋਰ ਫੈਬਰਿਕ ਤੇ ਡਿਜ਼ਾਈਨ ਕਰਾਉਣਾ ਚਾਹੁੰਦੇ ਹੋ, ਉਹ ਵੀ ਦੱਸ ਸਕਦੇ ਹੋ, ਉਹ ਵੀ ਕਰਵਾ ਸਕਦੇ ਹੋ। ਨੈਕਸਟ ਆ ਫੈਬਰਿਕ ਜਿਹੜਾ ਰੋਮਨ ਸਿਲਕ ਵਿੱਚ ਹੋਏਗਾ ਤੇ ਨਾਲ ਇਹਦੇ ਬਾਟਮ ਤੇ ਵਰਕ ਹੋਏਗਾ ਤੇ ਚੁੰਨੀ ਤੇ ਫੋਰ ਸਾਈਡ ਤੇ ਲੇਸ ਦਾ ਕੰਮ ਕੀਤਾ ਹੋਏਗਾ। ਕੋਈ ਵੀ ਤੁਸੀਂ ਅਨਸਟਿਚ, ਸਟਿਚ ਬਾਈ ਕਰਨਾ ਚਾਹੁੰਦੇ, ਜਿੱਦਾਂ ਦਾ ਵੀ ਕਰਨਾ ਚਾਹੁੰਦੇ, ਜਿੱਥੇ ਵੀ ਬੈਠੇ ਕਰ ਸਕਦੇ ਹੋ। ਉਹਨਾਂ ਦਾ ਪ੍ਰਾਈਸ ਬਹੁਤ ਰੀਜ਼ਨੇਬਲ ਆ। ਨੈਕਸਟ ਔਰੇਂਜ ਸ਼ੇਡ ਵਿੱਚ ਤੁਹਾਡੇ ਬਾਟਮ ਤੇ ਜਿਹੜਾ ਵਰਕ ਕੀਤਾ ਹੋਏਗਾ, ਨਾਲ ਚੁੰਨੀ ਤੇ ਫੋਰ ਸਾਈਡ ਲੇਸ ਦਾ ਕੰਮ ਕੀਤਾ ਹੋਏਗਾ। ਅੱਜ ਵਾਲੀ ਵੀਡੀਓ 'ਚ ਇਹੀ ਸੂਟ ਹੈ ਜੀ। ਇਹਨਾਂ 'ਚ ਕੋਈ ਵੀ ਤੁਹਾਨੂੰ ਰੰਗ ਡਿਜ਼ਾਈਨ ਪਸੰਦ ਆਉਂਦਾ, ਦਿੱਤੇ ਨੰਬਰ ਤੇ ਆਰਡਰ ਕਰ ਸਕਦੇ ਹੋ। ਬਾਕੀ ਕੋਈ ਵੀ ਜਾਣਕਾਰੀ ਲੈਣੀ ਤੁਸੀਂ ਤਾਂ ਵੀ ਮੈਸੇਜ ਕਰਕੇ ਆਪਣੀ ਕੋਈ ਵੀ ਸੂਟ ਰਿਲੇਟਡ ਜਾਣਕਾਰੀ ਲੈ ਸਕਦੇ ਹੋ।
ਬਾਕੀ ਜੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ, ਲਾਈਕ ਕਮੈਂਟ ਕਰਨਾ ਤੇ ਆਪਣਾ ਆਰਡਰ ਜਿਹੜਾ ਪਲੇਸ ਕਰਿਓ ਆਪਣੇ ਅਕੋਰਡਿੰਗ।